हां जी सर आज दी ਜਿਹੜੀ ਪ੍ਰੈਸ ਕਾਨਫਰੰਸ ਰੱਖੀ ਗਈ ਆ ਕੇਸ ਵਿਸ਼ੇ ਨੂੰ ਲੈ ਕੇ ਰੱਖੀ ਗਈ ਆ ਨਾਮ ਰਸ ਕੇ ਜਰੂਰ ਚੱਲਣਾ ਪਵੇ। ਠੀਕ। ਸਭ ਤੋਂ ਪਹਿਲਾਂ ਦੇਸ਼ਾਂ ਵਿਚਾਂ ਦੇ ਵਿੱਚ ਵਸਣ ਵਾਲਾ ਸਮੂਚਾ ਦਲਿਤ ਭਾਈਚਾਰਾ। ਸੋ ਦਲਦਾਂ ਦੇ ਵਿੱਚੋਂ ਇੱਕ ਖਾਸ ਕੈਟਾਗਰੀ ਵਾਲਮੀਕੀ ਮਜਬੀਸ ਇੱਕ ਸਮਾਜ। ਸੋ ਸਾਰਿਆਂ ਨੂੰ ਜੈ ਭਗਵਾਨ ਵਾਲਮੀਕ ਜੀ। ਜੈ ਭੀਮ। ਸੋ ਮੇਰਾ ਨਾਮ ਡਾਕਟਰ ਭਪਿੰਦਰ ਸਿੰਘ ਸਿੱਧੂ ਹੈ ਜੀ। ਪਾਵਨ ਭਗਵਾਨ ਵਾਲਮੀਕ তীਰਥ ਤੋਂ ਮੁਖ ਪ੍ਰਚਾਰਕ ਔਰ ਆਸ਼ਰਮ ਦੀ ਜਥੇਬੰਦੀ ਦੇ ਵਿੱਚ ਐਜ਼ ਅ ਕੌਮੀ ਜਰਨਲਿਸਟ ਕਤਰ ਹੋਣ ਦੇ ਨਾਤੇ ਸੋਸ਼ਲ ਵਰਕਰਾਂ ਸੋ ਮੇਰੇ ਨਾਲ ਅੱਜ ਮਾਲਵੇ ਤੋਂ ਆਗੂ ਆਏ ਹੋਏ ਆ ਦੁਆਬੇ ਦੇ ਵਿੱਚੋਂ ਆਗੂ ਆਏ ਹੋਏ ਆ ਔਰ ਬਾਕੀ ਜੋ ਮੇਰੇ ਖੱਬੇ ਅਤੇ ਸੱਜੇ ਹੱਥ ਆਗੂ ਸਹਿਬਾਨ ਬੈਠੇ ਹੋਏ ਆ ਉਹ ਮਾਝਾ ਜ਼ੋਨ ਨੂੰ ਰਿਪਰੈਜ਼ੈਂਟ ਕਰਦੇ ਨੇ ਸੋ ਤੁਸੀਂ ਕੁਐਸਚਨ ਕੀਤਾ ਕਿ ਅੱਜ ਦਾ ਜਿਹੜਾ ਵਿਸ਼ਾ ਹੈ ਉਹ ਕੀ ਹੈ ਸੋ ਮੈਂ ਸਭ ਤੋਂ ਪਹਿਲਾਂ ਜਿਹੜੇ ਚੈਨਲ ਅਤੇ ਪ੍ਰਿੰਟ মিডিਆ ਇੱਥੇ ਪਹੁੰਚਿਆ ਸੋ ਉਹਨਾਂ ਦਾ ਧੰਨਵਾਦ ਕਰਦਾ ਸੋ ਜਿਨ੍ਹਾਂ ਨੇ ਦਲ ਸਮਾਜ ਦੀ ਜਿਹੜੀ ਆਵਾਜ਼ ਹੈ ਗੂੰਗੀ ਬੋਲੀ ਸਰਕਾਰ ਦੇ ਕੰਨਾਂ ਤੱਕ ਪਹੁੰਚਾਉਣ ਦਾ ਜਿਹੜਾ ਜਰੀਆ ਬਣਾਇਆ ਸੋ ਪ੍ਰੈਸ ਕਾਨਫਰੰਸ ਦਾ ਜਿਹੜਾ ਮੁੱਖ ਮੰਤਵ ਹੈ ਉਹ ਇਹ ਹੈ ਕਿ ਮੌਜੂਦਾ ਜਿਹੜੀ ਸਮੇਂ ਦੀ ਪੰਜਾਬ ਦੀ ਸਰਕਾਰ ਹੈ ਸੋ ਜੋ ਕਿ ਪੰਜਾਬ ਰਾਜ ਦੇ ਵਿੱਚ ਦਲ ਸਮਾਜ ਦੇ ਉਸ ਚਿਹਰੇ ਦੇ ਨਾਮ ਦੇ ਉੱਪਰ ਆਈ ਹੈ ਜਿਨ੍ਹਾਂ ਨੂੰ ਪੂਰੇ ਦਾ ਪੂਰਾ ਐਸਸੀ ਐਸਟੀ ਬੀਸੀ ਓਬੀਸੀ ਇੱਥੋਂ ਤੱਕ ਕਿ ਜਨਰਲ ਵਰਗ ਵੀ ਰੱਬ ਦੀ ਤਰ੍ਹਾਂ ਪੂਜਦਾ ਉਹ ਹੈ ਇਸ ਦੇਸ਼ ਦੇ ਸੰਵਿਧਾਨ ਦੇ ਨਿਰਮਾਤਾ 바ਵਾ ਸਾਹਿਬ ਡਾਕਟਰ ਅੰਬੇਦਕਰ ਜੀ ਸੋ ਉਹਨਾਂ ਦਾ ਨਾਮ ਲੈ ਕੇ ਸਰਕਾਰ ਆਈ ਕਿ ਅਸੀਂ 바ਵਾ ਸਾਹਿਬ ਅੰਬੇਦਕਰ ਜੀ ਦੇ ਬਣਾਏ ਹੋਏ ਸੰਵਿਧਾਨ ਦੇ ਅਨੁਸਾਰ ਇਸ ਸਟੇਟ ਨੂੰ ਚਲਾਵਾਂਗੇ ਔਰ ਉਹਨਾਂ ਦੀ ਵਿਚਾਰਧਾਰਾ ਨੂੰ ਮੰਨਣ ਵਾਲੇ ਜਿਹੜੇ ਲੋਕ ਹੈ ਜਿਨ੍ਹਾਂ ਦੇ ਮਸਲੇ ਹਮੇਸ਼ਾ ਸਮੇਂ ਦੀਆਂ ਸਰਕਾਰਾਂ ਦੇ ਵੱਲੋਂ ਪੈਂਡਿੰਗ ਰੱਖੇ ਜਾਂਦੇ ਆ ਉਹਨਾਂ ਨੂੰ ਹੱਲ ਕਰਾਂਗੇ ਪਰ ਹੋਇਆ ਸਾਰਾ ਕੁਝ ਇਸ ਦੇ ਉਲਟ ਜੀ ਸੋ ਅੱਜ ਜੋ ਮਿਤੀ ਹੈ 8 ਜੂਨ 2025 2025 ਚੜ੍ਹਿਆ ਇਹ ਸਰਕਾਰ ਦੇ ਵੱਲੋਂ ਦਲ ਸਮਾਜ ਦੇ ਜਿਹੜੇ ਮੁੱਦੇ ਸੀ ਉਹਨਾਂ ਦੇ ਵਿੱਚੋਂ ਵਾਲਮੀਕੀ ਮਜਬੀ ਸਿੱਖ ਸਮਾਜ ਦੇ ਜਿੰਨੇ ਵੀ ਮੁੱਦੇ ਆ ਉਹਨਾਂ ਨੂੰ ਪੈਂਡਿੰਗ ਰੱਖਿਆ ਗਿਆ ਲਟਕਾਇਆ ਗਿਆ ਸੋ ਗੱਲ ਕਰਦੇ ਆ ਸੀਐਮ ਹਾਈਰ ਅਥਾਰਟੀ ਹੁੰਦਾ ਸਟੇਟ ਦੀ ਸੀਐਮ ਤੋਂ ਥੱਲੇ ਚੀਫ ਸੈਕਟਰੀ ਸੋ ਉਹਦੇ ਥੱਲੇ ਪੰਜਾਬ ਦਾ ਐਡਵੋਕੇਟ ਜਨਰਲ ਹੁਣ ਏਜੀ ਆਫਿਸ ਦੇ ਵਿੱਚ ਪੋਸਟਾਂ ਹੁੰਦੀਆਂ ਸੋ ਉਹਨਾਂ ਪੋਸਟਾਂ ਦੇ ਵਿੱਚੋਂ ਵਾਲਮੀਕੀ ਮਜਬੀ ਸਿੱਖ ਸਮਾਜ ਦੇ ਨਾਲ ਫਿਰ ਉੱਥੇ ਦੁਰਵਿਵਹਾਰ ਕੀਤਾ ਜਾਂਦਾ ਹੈ। ਸੋ ਸਾਡੀਆਂ 18 ਦੇ ਕਰੀਬ ਜਿਹੜੀਆਂ ਪੋਸਟਾਂ ਸਰਕਾਰੀ ਵਕੀਲਾਂ ਦੀਆਂ ਉਹਨਾਂ ਨੂੰ ਅੱਜ ਤੱਕ ਇਹ ਸਰਕਾਰ ਦੇ ਵੱਲੋਂ ਪੈਂਡਿੰਗ ਰੱਖਿਆ ਗਿਆ ਹੈ। ਜਦੋਂ ਇਹ ਸਰਕਾਰ ਆਈ ਸੀ 2022 ਦੇ ਵਿੱਚ ਉਦੋਂ ਵੀ ਇਹਨਾਂ ਦੇ ਇੱਕ ਐਡਵੋਕੇਟ ਜਰਨਲ ਦੇ ਵੱਲੋਂ ਵਾਰਮਿਕੀ ਮਜਬੂਰ ਇਸੇ ਸਮਾਜ ਦੇ ਨਾਲ ਦੁਰਵਿਵਹਾਰ ਕੀਤਾ ਗਿਆ ਸੀ। ਜਦੋਂ ਉਹਨਾਂ ਦਾ ਵਿਰੋਧ ਹੋਇਆ ਤਾਂ ਉਹਨਾਂ ਨੂੰ ਐਡ ਹਾਟ ਟਾਈਮ ਇਮੀਡੀਏਟਰੀ ਭਗਵੰਤ ਮਾਨ ਦੇ ਵੱਲੋਂ ਤਬਦੀਲ ਕਰ ਦਿੱਤਾ ਗਿਆ। ਸੋ ਅੱਜ ਪੰਜਾਬ ਦੇ ਵਿੱਚ ਏਜੀ ਆਫਿਸ ਦੇ ਵਿੱਚ ਤਕਰੀਬਨ 18 ਦੇ ਕਰੀਬ ਸਰਕਾਰੀ ਵਕੀਲਾਂ ਦੀਆਂ ਜਿਹੜੀਆਂ ਪੋਸਟਾਂ ਖਾਲੀ ਨੇ ਸੋ ਜਿਹਦੇ ਤੇ ਵਾਰ-ਵਾਰ ਸਮਾਜ ਸੇਵੀ ਸਾਥੀਆਂ ਦੇ ਵੱਲੋਂ ਇਹ ਸਰਕਾਰ ਨੂੰ ਮੈਮੋਰੰਡਮ ਭੇਜੇ ਗਏ ਪਰ ਸੀਐਮ ਦੇ ਵੱਲੋਂ ਜਿਹੜਾ ਉਸ ਤੇ ਕਿਸੇ ਵੀ ਪ੍ਰਕਾਰ ਦੇ ਨਾਲ ਗੌਰ ਨਹੀਂ ਕੀਤੀ ਗਈ ਸੋ ਦੇ ਨਾਲ-ਨਾਲ ਪੂਰੇ ਪੰਜਾਬ ਦੇ ਵਿੱਚ ਅਲੱਗ-ਅਲੱਗ ਜਗ੍ਹਾ ਤੇ विदाउट नोटिफिकेशन ਸਾਡੇ ਜਿਹੜੇ ਧਾਰਮਿਕ ਅਦਾਰੇ ਆ ਚਾਹੇ ਉਹ ਭਗਵਾਨ ਵਾਲਮੀਕੀ ਮੰਦਿਰ ਹੋਣ ਚਾਹੇ ਗੁਰੂ ਰਵੀਦਾਸ ਮੰਦਿਰ ਆ ਤੇ ਚਾਹੇ ਸਾਡੇ ਸ਼ਹੀਦਾਂ ਸਿੰਘਾਂ ਦੇ ਗੁਰਦੁਆਰੇ ਆ ਉਹ ਬਿਨਾ ਨੋਟੀਫਿਕੇਸ਼ਨ ਜਿਹੜਾ ਹੈ ਢਾਏ ਜਾ ਰਹੇ ਆ ਤੇ ਜਾਂ ਉਹਨਾਂ ਨੂੰ ਢਾਉਣ ਦੀ ਜਿਹੜੀ ਕੋਸ਼ਿਸ਼ ਕੀਤੀ ਜਾ ਰਹੀ ਹੈ ਇੱਥੇ ਹੀ ਬਸ ਨਹੀਂ 바ਵਾ ਸਾਹਿਬ ਡਾਕਟਰ ਭੀਮਰਾਓ ਜੀ ਅੰbedkar ਜੋ ਸਾਡੇ ਰੱਬ ਹੈ ਇਸ ਦੇਸ਼ ਦਾ ਜਿਹੜਾ ਸਿਸਟਮ ਹੈ ਉਹਨਾਂ ਦੇ ਬਣਾਏ ਹੋਏ ਸੰਵਿਧਾਨ ਦੇ ਅਨੁਸਾਰ ਚੱਲਦਾ ਹੈ। ਸੋ ਬਾਬਾ ਸਾਹਿਬ ਅੰਬੇਦਕਰ ਜੀ ਦੇ ਜਿਹੜੇ ਸਟੈਚੂ ਹੈ ਉਹਨਾਂ ਦੇ ਨਾਲ ਆਏ ਦਿਨ ਸ਼ਰਾਰਤੀ ਅੰਸਰਾਂ ਦੇ ਵੱਲੋਂ ਪੰਜਾਬ ਦੇ ਲੋਕਾਂ ਨੂੰ ਬਾਹਰ ਬੈਠੇ ਢੜਕਾਉਂਦੇ ਐ ਤੇ ਢੜਕਾ ਕੇ ਬਾਬਾ ਸਾਹਿਬ ਅੰਬੇਦਕਰ ਜੀ ਦੀਆਂ ਜਿਹੜੀਆਂ ਮੂਰਤੀਆਂ ਉਹ ਤੜਵਾਈਆਂ ਜਾਂਦੀਆਂ। ਸੰਵਿਧਾਨ ਦੇ ਖਿਲਾਫ ਨਾਅਰੇਬਾਜੀ ਕਰਵਾਈ ਜਾਂਦੀ ਹੈ। ਸੋ ਉਹਨੂੰ ਲੈ ਕੇ ਜੋ ਸੀਐਮ ਪੰਜਾਬ ਦਾ ਸੀਐਮ ਔਰ ਦਿੱਲੀ ਦਾ ਸਾਹਿਬ ਦਾ ਸੀਐਮ ਅਰਵਿੰਦ ਕੇਜਰੀਵਾਲ ਇਹ ਕਹਿੰਦੇ ਆ ਕਿ ਅਸੀਂ ਬਾਬਾ ਸਾਹਿਬ ਦੇ ਅਨੁਆਈ ਆ ਤਾਂ ਹਰ ਦਫਤਰ ਦੇ ਵਿੱਚ ਹਰ ਸਰਕਾਰੀ ਅਦਾਰੇ ਦੇ ਵਿੱਚ ਡਾਕਟਰ ਬੀਆਰ ਅੰਬੇਦਕਰ ਜੀ ਔਰ ਸ਼ਹੀਦ ਭਗਤ ਸਿੰਘ ਜੀ ਦੀ ਫੋਟੋ ਲਾਉਣੀ ਲਾਜ਼ਮੀ ਕੀਤੀ ਹਰ ਕੱਲਾ ਮੈਂ ਸਰਕਾਰ ਨੂੰ ਦੱਸ ਦੇਣਾ ਚਾਹੁੰਦਾ ਕਿ ਕੱਲੀ ਫੋਟੋ ਲਾ ਕੇ ਜਿਹੜਾ ਸਮਾਜ ਨੂੰ ਲਵਾਇਆ ਨਹੀਂ ਜਾ ਸਕਦਾ ਸੋ ਸਮਾਜ ਦੇ ਬਹੁਤ ਸਾਰੇ ਮਸਲੇ ਐ ਜਿਹੜੇ ਸਰਕਾਰ ਦੇ ਵੱਲੋਂ ਪੈਂਡਿੰਗ ਰੱਖੇ ਗਏ ਸੋ ਬਾਬਾ ਸਾਹਿਬ ਦੀ ਮੂਰਤੀਆਂ ਦੀ ਜਿਹੜੀ ਬੇਅਦਵੀ ਹੋਈ ਉਹਨੂੰ ਲੈ ਕੇ ਸਾਡੇ ਜਿਹੜੇ ਪੰਜਾਬ ਦੇ ਮੁੱਖ ਮੰਤਰੀ ਐ ਭਗਵੰਤ ਸਿੰਘ ਮਾਨ ਉਹਨਾਂ ਦੇ ਵੱਲੋਂ ਕਿਸੇ ਵੀ ਪ੍ਰਕਾਰ ਦੀ ਕੋਈ ਸਟੇਟਮੈਂਟ ਐ ਉਹ ਨਹੀਂ ਆਈ ਸਰ ਇੱਕ ਸਵਾਲ ਹੈ ਕਿ ਇਹ ਧਾਰਮਿਕ ਬੇਅਦਵੀਆਂ ਦਾ ਵੀ ਮਸਲਾ ਕਿ ਕੋਈ ਸਮਾਜਿਕ ਮੰਗਾ ਵੀ ਨੇ ਇਹਦੇ ਚ ਧਾਰਮਿਕ ਅਤੇ ਸਮਾਜਿਕ ਦੋਨੋਂ ਤਰ੍ਹਾਂ ਦੀਆਂ ਮੰਗਾ ਨੇ ਐਡਵੋਕੇਟ ਜਨਰਲ ਦਾ ਮੈਟਰ ਇਹ ਸਾਡੇ ਸਮਾਜ ਦਾ ਮੁੱਦਾ ਹੈ ਜੇਕਰ 12.5% ਰੈਜ਼ਰਵੇਸ਼ਨ ਸੀ ਹਰਿਆਣੇ ਦੇ ਵਿੱਚ ਡੀਐਸਸੀ ਲਾਗੂ ਹੋਇਆ ਐਮ ਐਂਡ ਵੀ ਕੋਟੇ ਨੂੰ ਹਾਲਾਂਕਿ ਜਿਹੜਾ ਕੇਸ ਹੈ ਇਸ ਦੀ ਜਿਹੜੀ ਪ੍ਰਤੀਨਿਧਤਾ ਜੀ ਪੰਜਾਬ ਦੇ ਜਿਹੜਾ ਰੂਪ ਸਾਥੀਆਂ ਦੇ ਵੱਲੋਂ ਕੀਤੀ ਗਈ ਜਿਹਦੇ ਵਿੱਚ 1974-75 ਤੋਂ ਸਾਡਾ ਪਰਿਵਾਰ ਵੀ ਜਿਹੜਾ ਹੈ ਇਸ ਸੰਘਰਸ਼ ਦੇ ਵਿੱਚ 1974-75 ਤੋਂ ਅੱਜ ਤੱਕ ਇਨਵੋਲਵ ਰਿਹਾ ਹੈ ਜੀ ਸੋ ਉਹ ਜਿਹੜਾ 12.5% ਰੈਜ਼ਰਵੇਸ਼ਨ ਵਾਲਾ ਵਿਸ਼ਾ ਸੀ ਉਹ ਪੰਜਾਬ ਦੇ ਵਿੱਚ ਅੱਜ ਤੱਕ ਇਸ ਸਰਕਾਰ ਦੇ ਵੱਲੋਂ ਲਾਗੂ ਨਹੀਂ ਕੀਤਾ ਗਿਆ ਸੁਪਰੀਮ ਕੋਰਟ ਦਾ ਆਰਡਰ ਹੋ ਗਿਆ ਹੈ ਤਾਂ ਫਿਰ ਅਸੀਂ ਸੀਐਮ ਨੂੰ ਦਲਤ ਵਿਰੋਧੀ ਨਾ ਕਹਾਂਗੇ ਤਾਂ ਫਿਰ ਕੀ ਕਹਾਂਗੇ ਦੱਸੋ ਸੋ ਦੂਸਰੀ ਗੱਲ ਪੰਜਾਬ ਦੇ ਵਿੱਚ ਇਸ ਸਰਕਾਰ ਦੇ ਵੱਲੋਂ ਇੱਕ ਯੁੱਧ ਚਲਾਇਆ ਗਿਆ ਉਹਨੂੰ ਮੋਟੋ ਦਿੱਤਾ ਹੈ ਯੁੱਧ ਨਸ਼ਿਆਂ ਵਿਰੁੱਧ ਆ ਪਿੱਛੇ ਤੇ ਸਾਡੀ ਡੀਸੀ ਅਮਰਸਰ ਸਾਹਿਬ ਨਾਲ ਮੀਟਿੰਗ ਹੋਈ ਸੋtheta ਸਾਡੇ ਜੁਹਾਰੂ ਸਾਥੀ ਡਾਕਟਰ ਦਵਿੰਦਰ ਗੁਗਲਾਨੀ ਜੀ ਸੋ ਜਿਨ੍ਹਾਂ ਦੇ ਵੱਲੋਂ ਪ੍ਰਸ਼ਾਸਨ ਦੇ ਵਿੱਚ ਇਹ ਗੱਲ ਰੱਖੀ ਗਈ ਕਿ ਜਿਹੜਾ ਸਰਕਾਰੀ ਬਲਡੋਜ਼ਰ ਹੈ ਨਾ ਉਹ ਅੱਜ ਤੱਕ ਜਿਹੜੇ ਵੱਡੇ ਮਗਰਮਾਚ ਐ ਉਹਨਾਂ ਦੇ ਘਰਾਂ ਤੇ ਨਹੀਂ ਚੱਲਿਆ ਓਨਲੀ ਓਨ ਦਲਿਤ ਦਲਦਾਂ ਦੇ ਵਿੱਚੋਂ ਵਾਲਮੀਕੀ ਮਜਵੀਸਕ ਸਮਾਜ ਦੇ ਘਰਾਂ ਤੇ ਉਹ ਬਲਡੋਜ਼ਰ ਚੱਲੇ ਆ ਸੋ ਮੇਰਾ ਕੁਐਸਚਨ ਸੀ ਉਸ ਦਿਨ ਮਾਨਯੋਗ डीसी अमृतसर साक्षी सानी जी कमिश्नर ऑफ पुलिस भोलर साहब और एसएसपी मनेंद्र सिंह जी ਨੂੰ اور ਉਹਨਾਂ ਦੇ ਨਾਲ ਹੋਰ ਵੀ ਪ੍ਰਸ਼ਾਸਨਿਕ ਅਧਿਕਾਰੀ ਸੀ ਔਰ ਇਹ ਸਾਥੀ ਵੀ ਮੇਰੇ ਨਾਲ ਉਸ ਦਿਨ ਉਸ ਮੀਟਿੰਗ ਦੇ ਵਿੱਚ ਇਨਵੋਲਵ ਸੀ ਤੋਂ ਜੋ ਵਿਅਕਤੀ ਨਸ਼ੇ ਦੀ ਦਲਦਲ ਦੇ ਵਿੱਚ ਫਸ ਚੁੱਕਾ ਹੈ ਨਸ਼ਾ ਕਰਦਾ ਹੈ ਤਾਂ ਸਾਡਾ ਸਭ ਤੋਂ ਪਹਿਲਾ ਫਰਜ਼ ਬਣਦਾ ਹੈ ਕਿ ਉਹਨੂੰ ਸੁਧਾਰਨ ਦੀ ਕੋਸ਼ਿਸ਼ ਕਰੀਏ ਤਾਂ ਇੱਥੇ ਅੰਮ੍ਰਿਤਸਰ ਦੇ ਵਿੱਚ ਵੀ ਇਦਾਂ ਦੇ ਕੇਸ ਹੈ ਔਰ ਪੂਰੇ ਪੰਜਾਬ ਦੇ ਵਿੱਚ ਬਹੁਤ ਸਾਰੇ ਇਦਾਂ ਦੇ ਕੇਸ ਐ ਕਿ ਜਿਹੜੇ ਵਿਅਕਤੀਆਂ ਨੇ ਨਸ਼ਾ ਛੱਡਣ ਦੀ ਕੋਸ਼ਿਸ਼ ਕੀਤੀ ਉਹਨਾਂ ਨੂੰ ਸਰਕਾਰ ਨੇ ਜਿਹੜੇ ਨਸ਼ਾ ਛਡਾਊ ਕੇਂਦਰ ਸੀ ਨਸ਼ਾ ਛਡਾਊ ਸੈਂਟਰ ਸੀ ਉਹਨਾਂ 'ਚ ਭਰਤੀ ਕਰਵਾਉਣ ਦੀ ਬਜਾਏ ਨਜਾਇਜ਼ ਪਰਚੇ ਦੇ ਕੇ ਜੇਲ੍ਹਾਂ ਦੇ ਵਿੱਚ ਧੱਕਿਆ ਸੋ ਇਹ ਸਿੱਧੇ ਤੌਰ ਤੇ ਨਾ ਇਨਸਾਫੀ ਹੈ ਸੋ ਐਸ ਜ਼ਿਲ੍ਹੇ ਦੇ ਅੰਦਰ ਜੋ ਵਿਅਕਤੀ ਕਿਸੇ ਵੀ ਪ੍ਰਕਾਰ ਦੀ ਆਣਗੌਣ ਦੇ ਵਿੱਚ ਵੀ ਲੜਾਈ ਦੇ ਵਿੱਚ ਵੀ ਇਨਵੋਲਵ ਨਹੀਂ ਸੀ ਉਹਨਾਂ ਬੱਚਿਆਂ ਦੇ ਉੱਤੇ 23 ਤੋਂ 25 ਸਾਲ ਦੀ ਉਮਰ ਉਹਨਾਂ ਤੇ 28 28 29 29 ਕਿਲੋ ਦੇ ਇਸ ਪੁਲਿਸ ਨੇ ਨਜਾਇਜ਼ ਪਰਚੇ ਕੀਤੇ ਆ। ਸੋ ਜੋ ਕਿ ਸਰਸਰ ਤੱਕ ਆ ਸੋ ਬਹੁਤ سارے ਕੇਸ ਇਦਾਂ ਦੇ ਆ ਜਿਨ੍ਹਾਂ ਦੇ ਵਿੱਚ ਪੂਰੇ ਪੰਜਾਬ ਦੇ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਐਫ ਆਈ ਆਰ ਲਾਂਚ ਕਰ ਦਿੱਤੀ ਜਾਂਦੀ ਹੈ ਪਰ ਉਹ ਸਿਰਫ ਔਰ ਸਿਰਫ 10% ਦਾ ਹਿੱਸਾ ਬਣ ਕੇ ਰਹਿ ਜਾਂਦੀ ਹੈ ਤੇ ਸਮਾਜ ਇਨਸਾਫ ਦੀ ਮੰਗ ਕਰਦਾ ਤੇ ਇਨਸਾਫ ਹੈ ਕਿੱਥੇ? ਇਹ ਸਰਕਾਰ ਕਹਿੰਦੀ ਹੈ ਵੀ ਅਸੀਂ 바ਵਾ ਸਾਹਿਬ ਦੇ ਬਣਾਏ ਹੋਏ ਸੰਵਿਧਾਨ ਦੇ ਅਨੁਸਾਰ ਇਸ ਸਟੇਟ ਨੂੰ ਇਸ ਦੇਸ਼ ਨੂੰ ਚਲਾਉਂਦੇ ਆ ਪਰ ਨਹੀਂ ਇੱਥੇ ਸਿਰਫ ਔਰ ਸਿਰਫ ਵਾਲਮੀਕੀ ਮਜਬੀਸ ਇੱਕ ਸਮਾਜ ਦਾ ਧੱਕਾ ਹੋ ਰਿਹਾ ਹੈ ਸੋ ਜਿਨ੍ਹਾਂ ਦੀ ਸਰਕਾਰ ਨਹੀਂ ਕਹਿਣਾ ਕਿ ਜਿਹੜਾ 바ਵਾ ਸਾਹਿਬ ਭੀਮਬੌਰ Ambedkar ਜੀ ਜਿਹੜੀ ਜਿਹੜੀ ਫੋਟੋ ਨੂੰ ਸ਼ਬਦ ਸਬਦ ਯੂਜ਼ ਕੀਤਾ ਗਿਆ ਸਰਕਾਰ ਵੱਲੋਂ ਬਿਲਕੁਲ ਜੀ 바ਵਾ ਸਾਹਿਬ ਅੰਬੇਦਕਰ ਜੀ ਦੀ ਫੋਟੋ ਦਾ ਇਹ ਸਰਕਾਰ ਦੇ ਵੱਲੋਂ ਸਿੱਧੇ ਤੌਰ ਤੇ ਯੂਜ਼ ਹੋਇਆ ਹੈ ਉਹ ਮੈਂ ਦੱਸ ਦਿਨਾ ਕਿਦਾਂ ਪੰਜਾਬ ਸਰਕਾਰ ਦੇ ਵਿੱਚ 34 ਰਿਜ਼ਰਵ ਸੀਟਾਂ ਨੇ ਤੇ ਜੇ ਅਸੀਂ 12.5% ਰੈਜ਼ਰਵੇਸ਼ਨ ਦੀ ਗੱਲ ਕਰਦੇ ਆ ਤਾਂ 17 ਸੀਟਾਂ ਸਿੱਧੇ ਤੌਰ ਤੇ ਵਾਲਮਿਕੀ ਮਜਬੀ ਸੇਕ ਸਮਾਜ ਦੀਆਂ ਹਨ ਜੀ ਪਰ ਉਹ ਵੀ ਜਿਹੜੀਆਂ ਐਸਸੀ ਅਦਰ ਨੂੰ ਦਿੱਤੀਆਂ ਗਈਆਂ ਸੋ ਸਾਡੇ ਇਸ ਜਗ੍ਹਾ ਤੋਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਕਹਿਣ ਦਾ ਮਤਲਬ ਇਹ ਹੈ ਕਿ ਜਿਹਦਾ ਜਿੰਨਾ ਹੱਕ ਹੈ ਚਾਹੇ ਉਹ ਕਿਸੇ ਵੀ ਵਰਗ ਦੇ ਨਾਲ ਸੰਬੰਧਿਤ ਹੈ ਕਿਸੇ ਵੀ ਧਰਮ ਨੂੰ ਮੰਨਣ ਵਾਲਾ ਉਹਨੂੰ ਮਿਲਣਾ ਚਾਹੀਦਾ ਕਿਉਂਕਿ ਬਾਬਾ ਸਾਹਿਬ ਨੇ ਇਹ ਸਿਸਟਮ ਬਣਾਇਆ ਸੀ ਨਾ ਕਿ ਜਿਹੜੀ ਸਟੇਟ ਦੇ ਵਿੱਚ ਜਿਹੜੀ ਕਮਿਊਨਿਟੀ ਦੀ ਗਿਣਤੀ ਜ਼ਿਆਦਾ ਹੋਊਗੀ ਉਹਦੀ ਰਾਜਨੀਤਿਕ ਤੇ ਜਿਹੜੇ ਸੋਸ਼ਲ ਇੰਸਟੀਟਿਊਟ ਆ ਉਹਦੇ ਵਿੱਚ ਓਨੀ ਹਿੱਸੇਦਾਰੀ ਹੋਊਗੀ ਪਰ ਸਾਰਾ ਕੁਝ ਉਸ ਦੇ ਉਲਟ ਹੋ ਰਿਹਾ ਹੈ ਇਹ ਸਰਕਾਰ ਦੇ ਵੱਲੋਂ ਬਹੁਤ ਸਾਰੇ ਨਜਾਇਜ਼ ਪਰਚੇ ਕੀਤੇ ਗਏ ਤੇ ਇਹ ਸਮਾਜ ਦੇ ਨਾਲ ਤੱਕਾ ਹੋਇਆ ਹੈ ਜੋ ਜਿੱਦਾਂ ਥੋੜੇ ਦਿਨ ਪਹਿਲਾਂ ਦੀ ਘਟਨਾ ਹੈ ਐਸੀ ਕਮਿਊਨਿਟੀ ਦਾ ਸਾਬਕਾ ਸਰਪੰਚ जिदे ਘਰ ਦੇ ਅੰਦਰ ਮੌਜੂਦਾ ਸਰਪੰਚ ਦੇ ਵੱਲੋਂ ਜਰਨਲ ਕੈਟਾਗਰੀ ਦਾ ਸਰਪੰਚ ਹੈ ਮੌਜੂਦਾ ਔਰ ਸ਼ਾਹਕੋਟਰੀਏ ਨੂੰ ਬਿਲੋਂਗ ਕਰਦੇ ਆ ਡੀਐਸਪੀ ਸ਼ਾਹਕੋਟ ਐਸਐਸਪੀ ਸ਼ਾਹਕੋਟ ਨੂੰ ਪਤਾ ਹੈ ਕਿ ਜਿਹੜਾ ਮੌਜੂਦਾ ਸਰਪੰਚ ਹੈ 올ਰੇਡੀ ਡਰਗ ਅਕਿਊਲਡ ਪਰਸਨ ਹੈ ਨਸ਼ਾ ਤਸਕਰ ਹੈ ਐਫਆਇਰ ਲਾਂਚ ਹੋ ਗਈ ਪਰ ਉਸ ਤੋਂ ਪਹਿਲਾਂ ਉਹ ਜਿਹੜਾ ਜਰਨਲ ਸਰਪੰਚ ਹੈ ਐਸਸੀ ਵਰਗ ਦੇ ਦਲਦ ਵਰਗ ਦੇ ਸਰਪੰਚ ਦੇ ਘਰ ਜਾਂਦਾ ਉਹਦੇ ਘਰ ਨੂੰ ਅੱਗ ਲਗਾਉਂਦਾ ਹੈ ਜਾਨੋਂ ਮਾਰਨ ਦੀ ਕੋਸ਼ਿਸ਼ ਕਰਦਾ ਹੈ ਡੰਗਰ ਸੜ ਗਏ ਘਰ ਸਾੜਦਾ ਇਨਸਾਫ ਕਿੱਥੇ ਹੈ ਸੋ ਮੈਂ ਸਮਾਜ ਨੂੰ ਵੀ ਪੁੱਛਣਾ ਚਾਹਣਾ ਸੋ ਜਿਨ੍ਹਾਂ ਨੇ ਇਸ ਮੌਜੂਦਾ ਸਰਕਾਰ ਨੂੰ 92 ਐਮਐਲਏ ਜਿਤਾ ਕੇ ਵਿਧਾਨ ਸਭਾ ਦੇ ਵਿੱਚ ਭੇਜੇ ਆ ਸਰ ਤੁਹਾਡੇ ਵੱਲੋਂ ਕੋਈ ਜਿਹੜੀ ਅਸੀਂ ਸਮਾਜ ਨਾਲ ਚੁਣੀਆਂ ਹੋਣੀਆਂ ਉਸ ਵਧੀਆ ਤੁਹਾਡੇ ਕਿੱਥੇ ਵਧੀਆ ਸੂਝ ਅਤੇ ਵਧੀਆ ਕੋਈ ਐਕਸ਼ਨ ਲੈਣੀ ਹੈ ਬਿਲਕੁਲ ਜੀ ਸੁਮੰਗ ਉਸੇ ਪੁਆਇੰਟ ਤੇ ਆਉਣਾ ਜੋ ਤੁਸੀਂ ਕੁਐਸਚਨ ਕੀਤਾ ਹੈ ਸਾਡੇ ਦੁਆਰਾ ਮਾਨਯੋਗ ਮੁੱਖ ਮੰਤਰੀ ਪੰਜਾਬ ਨੂੰ 17 ਮਈ ਨੂੰ ਭਗਵਾਨ ਵਾਲਮੀਕੀ ਤੀਰਥ ਗਿਆਨ ਆਸ਼ਰਮ ਦੀ ਜਿਹੜੀ ਮੇਲ ਆਈ ਈ ਉਸ ਮੇਲ ਤੋਂ ਮੇਲ ਕੀਤੀ ਗਈ ਪਰ ਸੀਐਮ ਸਾਹਿਬ ਦੇ ਵੱਲੋਂ ਅੱਜ ਤੱਕरीबन 20-25 ਦਿਨ ਹੋ ਗਏ ਆ ਉਸ ਤੇ ਗੌਰ ਨਹੀਂ ਕੀਤਾ ਗਿਆ ਸੋ ਉਹਨਾਂ ਸਾਰੇ ਵਿਸ਼ਿਆਂ ਨੂੰ ਮੱਦੇਨਜ਼ਰ ਰੱਖਦੇ ਹੋਏ ਆ ਮੇਰੇ ਨਾਲ ਜੋ ਸਾਥੀ ਬੈਠੇ ਆ ਇਹ ਹਰ ਰੋਜ਼ ਐਸਐਸਪੀ ਔਰ ਡੀਆਜੀ ਜਿਹੜਾ ਅਦਾਰਾ ਹੈ ਉੱਥੇ ਜਾਂਦੇ ਆ ਲੋਕਾਂ ਨੂੰ ਇਨਸਾਫ ਦਿਵਾਉਣ ਦੇ ਲਈ ਪਰ ਉਹਨਾਂ ਦੁਆਰਾ ਜਿਹੜੀਆਂ ਐਪਲੀਕੇਸ਼ਨਸ ਐ ਮਾਰਕ ਕੀਤੀਆਂ ਜਾਂਦੀਆਂ ਤਾਂ ਜਿਹੜੇ ਨਿਚਲੇ ਅਫਸਰ ਹੈ ਉਹ ਸਹੀ ਤਰੀਕੇ ਨਾਲ ਪ੍ਰੋਪਰ ਢੰਗ ਦੇ ਨਾਲ ਕਾਰਵਾਈ ਅਮਲ ਦੇ ਵਿੱਚ ਨਹੀਂ ਲਿਆਉਂਦੇ ਉਲਟਾ ਕ੍ਰਾਸ ਫੇਕ ਅਫੇਅਰ ਲਾਂਚ ਕਰਕੇ ਸਮਾਜ ਨੂੰ ਜਿਹੜਾ ਹੈ ਪ੍ਰੈਸ਼ਰਾਈਜ਼ ਕਰਦੇ ਆ ਕਿ ਇਸ ਪਰਿਵਾਰ ਦੇ ਨਾਲ ਰਾਜੀਨਾਮਾ ਕਰੋ ਨਹੀਂ ਤਾਂ ਤੁਹਾਡੇ ਤੇ ਅਸੀਂ ਹੋਰ ਜਿਹੜੀਆਂ ਤਾਂ ਰਾਵਾਂ ਲਾ ਕੇ ਇਸ ਤੋਂ ਵੀ ਸਖਤ ਜਿਹੜਾ ਪਰਚਾ ਉਹ ਕੱਟਣਾ ਹੈ ਤਾਂ ਇਨਸਾਫ ਦੀ ਗੱਲ ਕਰਦੇ ਇਨਸਾਫ ਹੈ ਕਿੱਥੇ ਸੋ ਤੀਰਥ ਦੀ ਗੱਲ ਕਰਦੇ ਆ ਜਦੋਂ 1 ਜਨਵਰੀ 2022 ਨੂੰ ਵਿਧਾਨ ਸਭਾ ਇਲੈਕਸ਼ਨਾਂ ਤੋਂ ਪਹਿਲਾਂ ਇਸੇ ਪਾਵਨ ਪਵਿੱਤਰ ਜਗ੍ਹਾ ਤੇ ਭਗਵਾਨ ਵਾਲਮੀਕੀ ਤੀਰਥ ਗਿਆਨ ਆਸ਼ਰਮ ਔਰ ਭਗਵਾਨ ਵਾਲਮੀਕੀ ਤੀਰਥ ਧੂਣਾ ਸਾਹਿਬ ਦੇ ਉੱਪਰ अरविंद केजरीवाल जी और भगवंत मान जी आंदे ਆ ਤਾਂ ਸੰਧਗਿਰਦਾਰੀ ਨਾਲ ਜੀ ਮਹਾਰਾਜ ਦੇ ਵੱਲੋਂ ਉਹਨਾਂ ਸਾਹਮਣੇ ਇੱਕ ਡਿਮਾਂਡ ਰੱਖੀ ਜਾਂਦੀ ਹੈ ਕਿ ਸਮੇਂ ਦੀ ਸਰਕਾਰ ਚਾਹੇ ਕੋਈ ਵੀ ਹੋਵੇ ਉਸ ਤੋਂ ਪਹਿਲਾਂ ਦੀਆਂ ਤਾਂ ਸਾਰਿਆਂ ਨੇ ਸਮਾਜ ਦੇ ਨਾਲ ਧੱਕੇ ਕੀਤੇ ਆ ਸਮਾਜ ਦੇ ਜਿਹੜੇ ਸੰਵਿਧਾਨਕ ਹੱਕ ਆ ਉਹ ਖਾਦੇ ਆ ਤੁਸੀਂ ਇਦਾਂ ਨਾ ਕਰਿਆ ਜੀ ਜਦੋਂ ਜਿੱਥੇ ਸਮਾਜ ਦੇ ਹੱਕ ਹਕੂਕ ਦੀ ਗੱਲ ਆਵੇ ਤਾਂ ਬਿਹਾਫ ਕੁਦਾ ਮੈਰਟ ਸਮਾਜ ਨੂੰ ਇਨਸਾਫ ਮਿਲਣਾ ਚਾਹੀਦਾ ਹੈ ਸੰਵਿਧਾਨਕ ਤੌਰ ਤੇ ਪਰ ਸਰਕਾਰ ਸੱਤਾ ਚਾਹੀ ਤਾਂ ਸੀਐਮ ਭਗਵੰਤ ਮਾਨ ਨੂੰ ਤੀਰਥ ਵੀ ਭੁੱਲ ਗਿਆ ਔਰ ਜੋ ਵਾਦੇ ਕੀਤੇ ਉਹ ਵੀ ਭੁੱਲ ਗਿਆ ਉਹਨਾਂ ਦਾ ਜਿਹੜਾ ਪਹਿਲਾ ਵਾਦਾ ਸੀ ਉਹ ਇਹ ਸੀ ਕਿ ਜੋ ਭਗਵਾਨ ਵਾਲਮੀ ਕੀ ਤੀਰਥ ਹੈ ਤੀਰਥਾ ਜੋ ਸਾਡਾ ਸੋਬਰ ਵਾਲਾ ਮੰਦਰ ਵਾ ਉਹਦਾ ਜੋ ਸ਼ਰਾਈਨ ਬੋਰਡ ਆ ਉਹ ਭੰਗ ਕਰਾਂਗੇ ਔਰ ਭੰਗ ਕਰਕੇ ਸਾਡੇ ਸੰਤਾਂ ਮਹਾਂਪੁਰਖਾਂ ਦੀ ਇੱਕ ਕਮਿਊਨਿਟੀ ਬਣਾਵਾਂਗੇ ਉਹ ਅਜੇ ਤੱਕ ਪੈਂਡਿੰਗ ਹੈ ਸਰਕਾਰ ਦੇ ਵੱਲੋਂ ਕੋਈ ਵੀ ਉਸ ਵਿਸ਼ੇ ਤੇ ਐਕਸ਼ਨ ਨਹੀਂ ਲਿਆ ਗਿਆ ਹਰ ਰੋਜ਼ ਇਸ ਪਾਵਨ ਪਵਿੱਤਰ ਤੀਰਥ ਦੇ ਉੱਪਰ ਭਗਵਾਨ ਵਾਲਮੀਕੀ ਮੰਦਰ ਦੇ ਵਿੱਚ ਵੱਡੀਆਂ-ਵੱਡੀਆਂ ਬੇਅਦਬੀ ਹੁੰਦੀਆਂ ਵਾ ਐਪਲੀਕੇਸ਼ਨਾਂ ਦੇਣ ਦੇ ਬਾਵਜੂਦ ਸਮਾਜ ਦੇ ਆਵਾਜ਼ ਚੁੱਕਣ ਦੇ ਬਾਵਜੂਦ ਵੀ ਜਿਹੜੀ ਹੈ ਸਮੇਂ ਦੀ ਸਰਕਾਰ ਮਾਨਯੋਗ ਐਸਐਸਪੀ ਅਮਰਸਰ ਸੀਪੀ ਅਮਰਸਰ ਡੀਆਈਜੀ ਅਮਰਸਰ ਦੇ ਵੱਲੋਂ ਕਾਰਵਾਈ ਅਮਲ ਦੇਣ ਤੇ ਨਹੀਂ ਲਿਆਂਦੀ ਜਾਂਦੀ ਫਿਰ ਸਮਾਜ ਕਰੇ ਨਾ ਤਾਂ ਕੀ ਕਰੇ ਸੋ ਇੱਕੋ ਹੀ ਹੱਲ ਹੈ ਜੋ ਬਾਬਾ ਸਾਹਿਬ ਨੇ ਸਾਨੂੰ ਅਧਿਕਾਰ ਦਿੱਤਾ ਹੈ ਸੋ ਬਾਬਾ ਸਾਹਿਬ ਸੰਵਿਧਾਨਿਕ ਦੁਆਤੇ ਸਾਡੇ ਸਮਾਜ ਨੂੰ ਹੱਕ ਦਿੰਦੇ ਕਿ ਜਿਨ੍ਹਾਂ ਲੋਕਾਂ ਦੀ ਆਵਾਜ਼ ਗੁੰੰਗੀ ਬੋਲੀ ਸਰਕਾਰ ਤੱਕ ਨਹੀਂ ਪਹੁੰਚਦੀ ਤਾਂ ਉਸ ਆਵਾਜ਼ ਨੂੰ ਸਮੇਂ ਦੀ ਸਰਕਾਰ ਤੱਕ ਪਹੁੰਚਾਉਣ ਦਾ ਇੱਕ ਜਰੀਆ ਹੈ ਉਹ ਹੈ ਐਜੀਟੇਸ਼ਨ ਸੰਘਰਸ਼ ਸੰਘਰਸ਼ ਪਹਿਲਾਂ ਵੀ ਗਿਆਨ ਆਸ਼ਰਮ ਭਗਵਾਨ ਵਾਲਮੀਕੀ ਤੀਰਦੀ ਜਥੇਬੰਦੀ ਨੇ ਬਹੁਤ ਕੀਤੇ ਹੁਣ ਜਿਹੜਾ ਸਭ ਤੋਂ ਵੱਡਾ ਸੰਘਰਸ਼ ਹੈ ਮੈਂ ਤੁਹਾਡੇ ਚੈਨਲ ਦੇ ਮਾਧਮ ਦੇ ਰਾਹੀਂ ਦੱਸ ਦੇਣਾ ਚਾਹਣਾ ਪੰਜਾਬ ਸਰਕਾਰ ਨੂੰ ਲੁਧਿਆਣਾ ਦੇ ਵਿੱਚ ਇਲੈਕਸ਼ਨ ਹੈ ਬਾਈ ਇਲੈਕਸ਼ਨ ਹੋ ਰਹੀ ਹੈ ਜਿੱਥੋਂ ਰਾਜ ਸਭਾ ਦਾ ਮੈਂਬਰ ਸੰਜੀਵ अरोड़ा ਕੈਂਡੀਡੇਟ ਹੈ ਤਾਂ ਸਮਾਜ ਨੂੰ ਵੀ ਬੇਨਤੀ ਹੈ ਕਿ ਉਸ ਜਗ੍ਹਾ ਤੇ ਸੀਐਮ ਰੈਗੂਲਰ ਜਿਹੜਾ ਹੈ ਪ੍ਰੈਜ਼ెంట్ ਰਹਿੰਦਾ ਹੈ ਸੋ ਸਾਡੇ ਦੁਆਰਾ ਤੁਹਾਡਾ ਸਵਾਲ ਦੀ ਕਿ ਅਗਲੀ ਰਣਨੀਤੀ ਕੀ ਹੈ ਸੋ 13 ਜੂਨ ਨੂੰ ਭਗਵਾਨ ਵਾਲਮੀਕੀ ਤੀਰਤ ਗਿਆਨ ਆਸ਼ਰਮ ਦੀ ਜਥੇਬੰਦੀ ਆਦਵਾਸੀ ਗੁਰੂ ਗਿਆਨनाथ ਪੂਰਨ ਸੰਘਰਸ਼ ਦਲ ਅਤੇ ਪਾਵਨ ਭਗਵਾਨ ਵਾਲਮੀਕੀ ਤੀਰਤ ਧੂਣਾ ਸਾਹਿਬ ਟਰਸਟ ਜੋ ਆਰਗੇਨਾਈਜੇਸ਼ਨ ਹੈ ਸੋ ਆਦਵਾਸੀ ਗੁਰੂ ਗਿਆਨनाथ ਪੂਰਨ ਸੰਘਰਸ਼ ਦਲ ਜਥੇਬੰਦੀ ਦੀ ਅਗਵਾਈ ਦੇ ਵਿੱਚ ਜਿਹੜਾ ਉਹ ਵੱਡਾ ਧਰਨਾ ਦਿੱਤਾ ਜਾਊਗਾ ਸੋ ਜੇਕਰ ਉਸ ਧਰਨੇ ਦੇ ਵਿੱਚ ਵਾਲਮੀਕੀ ਮਜਬੀ ਸਿਕ ਸਮਾਜ ਦੇ ਕਿਸੇ ਵੀ ਵਿਅਕਤੀ ਵਿਸ਼ੇਸ਼ ਦਾ ਜਾਨੀ ਮਾਲੀ ਨੁਕਸਾਨ ਹੁੰਦਾ ਤਾਂ ਉਹਦਾ ਜ਼ਿੰਮੇਵਾਰ ਉਥੋਂ ਦਾ ਜਿਹੜਾ ਮੌਜੂਦਾ ਰਾਜ ਸਭਾ ਦਾ ਮੈਂਬਰ ਆ ਸੰਜੀਵ ਅਰੋੜਾ ਔਰ ਪੰਜਾਬ ਸਰਕਾਰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੇ ਡੀਜੀਪੀ ਪੰਜਾਬ ਹੋਵੇਗਾ ਸੋ ਜੇਕਰ ਕਿਸੇ ਵੀ ਵਿਅਕਤੀ ਦਾ ਉਥੇ ਨੁਕਸਾਨ ਹੁੰਦਾ ਤਾਂ ਸੋ ਸਾਡਾ ਜਿਹੜਾ 13 ਜੂਨ ਦਾ ਉਹ ਸੰਘਰਸ਼ ਹੈ ਜਿਹੜਾ ਉਹ ਫਾਈਨਲ ਹੈ ਤੇ ਮੈਂ ਤੁਹਾਡੇ ਚੈਨਲ ਦੇ ਮਾਧਮ ਦੇ ਰਾਹੀਂ ਸਮਾਜ ਨੂੰ ਵੀ ਅਪੀਲ ਕਰੂੰਗਾ ਸੋ ਜਿੰਨਾ ਜਿੰਨਾਂ ਨੂੰ ਧੱਕੇਸ਼ਾਹੀਆਂ ਹੋਈਆਂ ਉਹ ਸਾਰਾ ਸਮਾਜ ਉਸ ਧਰਨਾ ਪ੍ਰਦਰਸ਼ਨ ਦੇ ਵਿੱਚ ਵੱਧ ਤੋਂ ਵੱਧ ਸਾਥੀਆਂ ਦੇ ਸਮੇਤ ਸ਼ਮੂਲੀਅਤ ਕਰੇ ਤਾਂ ਜੋ ਸਮਾਜ ਨੂੰ ਉਹਨਾਂ ਦੇ ਹੱਕ ਆ ਜਿਹੜੇ ਉਹ ਮਿਲ ਸਕਣ ਜਿਹੜਾ ਤੇਰਾ ਤੇਰਾ ਵੀ ਕਿਤੇ ਇਹਦਾ ਗੈਰ ਹੈ ਉਹ ਤੁਹਾਡੀ ਜਥੇਬੰਦੀ ਮਿਲਵਾਂਗਾ ਸੂ ਸਮਾਜ ਵੱਲੋਂ ਦੇਖੋ ਇਹ ਜੋ ਧਰਨਾ ਪ੍ਰਦਰਸ਼ਨ ਹੈ ਉਹ ਭਗਵਾਨ ਵਾਲਮੀਕੀ ਦੀ ਤੀਰਤ ਗਿਆਨ ਆਸ਼ਰਮ ਦੀ ਜੋ ਜਥੇਬੰਦੀ ਸੰਧਗਿਰਦਾਰੀ ਨਾਥ ਜੀ ਮਹਾਰਾਜ ਉਹਨਾਂ ਦੀ ਰਹਿਨਮਾਈ ਦੇ ਹੇਠ ਚੱਲਦੀ ਉਹਨਾਂ ਦੇ ਅਸ਼ੀਰਵਾਦ ਦੇ ਨਾਲ ਉਹਦੇ ਵਿੱਚ ਮਨੋਜ ਸਿੰਘ ਭੱਟੀ ਜੀ ਮੇਰੇ ਨਾਲ ਬੈਠੇ ਆ ਬਾਕੀ ਜਿਹੜੇ ਸਾਥੀ ਐ ਸਾਰੇ ਮਾਝਾ ਜ਼ੋਨ ਦੇ ਸਾਥੀ ਐ ਸਾਰੇ ਦੇ ਸਾਰੇ ਸੰਤਾਂ ਮਹਾਂਪੁਰਸ਼ਾਂ ਦੀ ਯੋਗ ਅਗਵਾਈ ਦੇ ਹੇਠ ਉਹਨਾਂ ਦਾ ਹੁਕਮ ਮੰਨ ਕੇ ਚੱਲਦੇ ਆ ਸੋ ਬਾਕੀ ਤੁਹਾਡੇ ਚੈਨਲ ਦੇ ਮਾਧਮੇਨ ਦੇ ਰਾਹੀ ਮੈਂ ਜਥੇਬੰਦੀਆਂ ਨੂੰ ਵੀ ਔਰ ਸਮਾਜ ਨੂੰ ਵੀ ਬੇਨਤੀ ਕਰੂੰਗਾ ਕਿ ਜਿਨ੍ਹਾਂ ਦਾ ਧੱਕੇ ਹੋਏ ਆ ਉਹ ਇਸ ਸੰਘਰਸ਼ ਦੇ ਵਿੱਚ ਸ਼ਮੂਲੀਅਤ ਕਰਨ ਤਾਂ ਜੋ ਤੁਹਾਨੂੰ ਵੀ ਤੁਹਾਡੇ ਜਿਹੜੇ ਹੱਕ ਇਨਸਾਫ਼ ਐ ਇਨਾ ਗੁੰਗੀਆਂ ਬਲੀਆਂ ਸਰਕਾਰਾਂ ਦੇ ਨਾਲ ਸੰਘਰਸ਼ ਲੜ ਕੇ ਮਿਲ ਸਕਣ ਤਾਂ ਸਾਰੇ ਸਮਾਜ ਨੂੰ ਅਪੀਲ ਹੈ ਤੁਹਾਡੇ ਚੈਨਲ ਦੇ ਮਾਧਮੇ ਦੇ ਰਾਈ ਇਸ ਸੰਘਰਸ਼ ਦੇ ਵਿੱਚ ਵੱਤਵਾ ਸਾਥੀਆਂ ਸੇ ਸ਼ਮੂਲੀਅਤ ਕਰੋ ਕਿਉਂਕਿ ਜੇ ਅੱਜ ਭਗਵਾਨ ਵਾਲਮੀਕ ਤੀਰਥ ਹੈ ਤਾਂ ਗੁਰੂ ਗਿਆਨਾ ਜੀ ਮਹਾਰਾਜ ਦੀਆਂ ਕੁਰਬਾਨੀਆਂ ਦੇ ਸਦਕਾ ਹੈ ਤੇ ਗੁਰੂ ਗਿਆਨਾ ਜੀ ਮਹਾਰਾਜ ਦੀਆਂ ਕੁਰਬਾਨੀਆਂ ਨੂੰ ਸਾਰਾ ਸਮਾਜ ਸਜਦਾ ਸਲਾਮ ਕਰਦਾ ਹੈ ਇਸ ਕਰਕੇ ਗੁਰੂ ਗਿਆਨਾ ਜੀ ਮਹਾਰਾਜ ਦੀ ਵਿਚਾਰਧਾਰਾ ਨੂੰ ਮੰਨਣ ਵਾਲੇ ਸਮਾਜ ਨੂੰ ਬੇਨਤੀ ਹੈ ਕਿ ਵੱਡ ਛੜ ਕੇ ਇਸ ਸੰਘਰਸ਼ ਦਾ ਹਿੱਸਾ ਬਣੋ ਤੇ ਆਪਣੀ ਕੌਮ ਨੂੰ ਆਪਣੇ ਸਮਾਜ ਨੂੰ ਹੱਕ ਇਨਸਾਫ ਲੈ ਕੇ ਦਿਓ ਜੀ ਸਰ ਤੁਸੀਂ ਕੀ ਕਹਣਾ ਤੁਹਾਨੂੰ ਇਹ ਸਵਾਲ ਦੇ ਜੋ ਬੋਲੇ ਸੋ ਨਰਪੈ ਭਗਵਾਨ ਵਾਲਮੀਕ ਮਹਾਰਾਜ ਕੀ ਜੈ ਸੋ ਜੈ ਭੀਮ ਜੈ ਭਾਰਤ ਜੋ ਡਾਕਟਰ ਪਿੰਦਰ ਜੀ ਨੇ ਸਾਡੇ ਮੁੱਖ ਪ੍ਰਚਾਰਕ ਉਹਨਾਂ ਨੇ ਆਪ ਜੀ ਨੂੰ ਦੱਸਿਆ ਵਾ ਮੈਂ ਆਦਵਾਸੀ ਗੁਰ ਗਿਆਨ ਅਧ ਪੂਰੇ ਸੰਘਰਸ਼ ਦਾ ਮਾਝਾ ਜੋਂ ਦਾ ਇੰਚਾਰਜ ਕੁਲਦੀਪ ਸਿੰਘ ਮੈਂ ਸਮੂਹ ਸੰਗਤਾਂ ਨੂੰ ਪੂਰੇ ਪੰਜਾਬ ਦੇ ਵਿੱਚ ਬੇਨਤੀ ਕਰਦਾ ਕਿ ਜਿਹੜਾ 13 ਜੂਨ ਨੂੰ ਧਰਨਾ ਬਦਾ ਸੀਐਮ ਦੇ ਘਰਾਓ ਰੱਖਿਆ ਵਾ ਉਹ ਵੱਧ ਵੱਧ ਪਹੁੰਚੋ ਤਾਂ ਕਿ ਜਿਹੜੀਆਂ ਸਰਕਾਰਾਂ ਵੱਲੋਂ ਸਾਡੇ ਲੋਕਾਂ ਦੇ ਨਾਲ ਧੱਕੇਸ਼ਾਹੀਆਂ ਹੋ ਰਹੀਆਂ ਵਾ ਜਾਂ ਸਾਡੀਆਂ ਸੁਣਵਾਈਆਂ ਨਹੀਂ ਹੋ ਰਹੀਆਂ ਜਾਂ ਸਾਡੇ ਹੀ ਭਾਈਚਾਰੇ ਨੂੰ ਹਰ ਗੱਲ ਦੇ ਵਿੱਚ ਟਾਰਗੇਟ ਕੀਤਾ ਜਾਂਦਾ ਵਾ ਸਾਡੇ ਹੀ ਅਸੀਂ ਸਮਾਜ ਦੇ ਬੱਚਿਆਂ ਨੂੰ ਜਿਹੜਾ ਵਾ ਉਹ ਬਦਨਾਮੀ ਵਿੱਚ ਹਰ ਕੰਮ ਦੇ ਵਿੱਚ ਪੈਨਲਟੀ ਤੱਕ ਉੱਤੇ ਰੱਖਿਆ ਜਾਂਦਾ ਵਾ ਇਹ ਆਵਾਜ਼ ਚੁੱਕਣ ਦਾ ਸਮਾਂ ਵਾ ਤਾਂ ਕੋਈ ਵੀ ਇਹਦੇ ਵਿੱਚ ਮਤਭੇਦ ਛੱਡ ਕੇ ਜਿੰਨੀਆਂ ਵੀ ਜਥੇਬੰਦੀਆਂ ਵਾ ਜੋ ਵੀ ਪੂਰੇ ਪੰਜਾਬ ਦੀਆਂ ਵਾ ਉਥੋਂ ਵੱਧੋ ਵੱਧ ਪਹੁੰਚ ਕੇ ਸੀਐਮ ਦਾ ਘਰਾਵ ਕਰੋ ਤਾਂ ਕਿ ਜਿਹੜੀ ਗੁੰੰਗੀ ਬੋਲੀ ਸਰਕਾਰ ਆ ਆਉਣ ਵਾਲੇ ਸਮੇਂ 'ਚ ਉਹਨਾਂ ਨੂੰ ਜਿਹੜੀ ਆ ਦਲਿਤ ਭਾਈਚਾਰੇ ਦੀ ਤਾਕਤ ਆ ਜਿਹੜਾ ਵਾ ਉਹ ਪਤਾ ਲੱਗ ਸਕੇ ਔਰ ਸਾਡੇ ਜੋ ਲਾਲ ਤਖਤ ਤੋਂ ਸੰਤ ਗਿਰਦਾਰੀ ਦਾ ਮਹਾਰਾਜ ਦੇ ਹੁਕਮਾਂ ਦੇ ਅਨਸਾਰ ਜੋ ਸਾਰੀ ਜਥੇਬੰਦੀ ਚੱਲਦੀ ਆ ਉਹਨਾਂ ਵੱਲ ਵੀ ਸਮੂਹ ਜਥੇਬੰਦੀਆਂ ਨੂੰ ਸਾਰੀਆਂ ਨੂੰ ਕਿਉਂਕਿ ਜਿਹੜੇ ਸੰਤ ਮਹਾਪੁਰਖ ਹੁੰਦੇ ਆ ਉਹਨਾਂ ਦਾ ਹੁਕਮ ਹੁੰਦਾ ਵਾ ਕਿ ਉੱਥੇ ਆਪਣੇ ਭਾਈਚਾਰੇ ਲਈ ਆਪਣੇ ਸਮਾਜ ਵਾਸਤੇ ਜੇ ਅੱਜ ਆਪਾਂ ਲੜਾਂਗੇ ਨਹੀਂ ਤੇ ਆਪਾਂ ਜਾਗਦਿਆਂ ਜ਼ਮੀਰਾਂ ਵਾਲੇ ਕਿੱਥੋਂ ਬਣਾਂਗੇ ਇਹ ਸਮਾਂ ਵਾ ਕਿ ਸਾਰੇ 13 ਜੂਨ ਨੂੰ ਉਥੇ ਵੱਤ ਵੱਦ ਪਹੁੰਚੋ ਔਰ ਆਪਣੇ ਹੱਕਾਂ ਵਾਸਤੇ ਲੜੋ ਔਰ ਜੋ ਬਾਕੀ ਡਾਕਟਰ ਸਾਹਿਬ ਨੇ ਆਪ ਜੀ ਨੂੰ ਚਾਨਣਾ ਪਾਇਆ ਵਾ ਕਿ ਆਪਣੇ ਕਿਹੜੇ ਕਿਹੜੇ ਮੁੱਦੇ ਆ ਆਪਾਂ ਉਹਨਾਂ ਮੁੱਦਿਆਂ ਦੇ ਉਹਨਾਂ ਵਿਸ਼ਿਆਂ ਦੇ ਉਤੇ ਹੀ ਜਿਹੜਾ ਪ੍ਰੋਟੈਸਟ ਰੱਖਿਆ ਵਾ ਔਰ ਉਹਦੇ ਵਿੱਚ ਵੱਦ ਚੜ੍ਹ ਕੇ ਜਿਹੜਾ ਵਾ ਆਪਾਂ ਹਿੱਸੇਦਾਰ ਬਣੀਏ ਬਹੁਤ ਬਹੁਤ